ਇੱਕ ਪਾਸੇ ਤੇ ਜੇ BJP Punjab ਦੀ ਗੱਲ ਕੀਤੀ ਜਾਵੇ ਤਾਂ ਵੱਖੋ ਵੱਖ ਲੋਕ, ਵੱਡੇ ਦਿੱਗਜ ਲੀਡਰ ਜਿਹੜੇ ਨੇ, ਉਹ ਆਪੋ ਆਪਣੀਆਂ ਪਾਰਟੀਆਂ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਲ ਹੋ ਰਹੇ ਆ। ਦੂਸਰੇ ਪਾਸੇ ਗਰਾਊਂਡ ਜ਼ੀਰੋ ਤੇ ਭਾਜਪਾ ਦਾ ਹਾਲ ਕੀ ਆ, ਅੱਜ ਇਹੋ ਸਾਰੇ ਸਵਾਲ ਜਾਣਾਂਗੇ ਕਿ ਭਾਜਪਾ ਦੇ ਲੀਡਰ ਕਰ ਕੀ ਰਹੇ ਨੇ। ਦੂਸਰੇ ਪਾਸੇ ਇਹ ਵੀ ਜਾਣਾਂਗੇ ਵਰਕਰਾਂ ਕੋਲੋਂ ਕਿ ਉਹ ਅਸਤੀਫੇ ਕਿਉਂ ਦੇ ਰਹੇ ਆ। ਬੀਤੇ ਦਿਨ ਸੁਰੇਸ਼ ਕੁਮਾਰ ਸੋਨੂ ਪਲਾਜ਼ਾ, ਜਿਹੜੇ ਕਿ ਲੰਬੇ ਸਮੇਂ ਤੋਂ ਭਾਜਪਾ ਦੇ ਨਾਲ ਜੁੜੇ ਰਹੇ, ਪਰ ਜਦੋਂ ਭਾਜਪਾ ਨੂੰ ਇਹਨਾਂ ਦੀ ਜ਼ਰੂਰਤ ਪਈ ਤੇ ਇਹਨਾਂ ਨੇ ਅਸਤੀਫਾ ਦੇ ਦਿੱਤਾ। ਕੀ ਕਾਰਨ ਆ, ਗੱਲਬਾਤ ਕਰ ਲਾਂਗੇ ਸੁਰੇਸ਼ ਕੁਮਾਰ ਸੋਨੂ ਪਲਾਜ਼ਾ ਨਾਲ। ਸੋਨੂ ਜੀ, ਲੰਬਾ ਸਮਾਂ ਜਦੋਂ ਸਰਕਾਰਾਂ ਰਹੀਆਂ, ਸੱਤਾ ਦਾ ਆਨੰਦ ਮਾਣਿਆ, ਹੁਣ ਜਦੋਂ ਪੰਜਾਬ 'ਚ ਭਾਜਪਾ ਦਾ ਗ੍ਰਾਫ ਐਡਾ ਵਧੀਆ ਨਹੀਂ, ਬੇਸ਼ੱਕ ਵੱਡੇ ਲੀਡਰ ਭਾਜਪਾ ਨਾਲ ਜੁੜ ਰਹੇ ਆ, ਤੇ ਇੱਕ ਵਰਕਰ ਹੋ ਕੇ ਤੁਸੀਂ ਅਸਤੀਫਾ ਦੇ ਦਿੱਤਾ।
ਦੇਖੋ, ਮੈਂ ਅਸਤੀਫਾ ਇਸ ਕਰਕੇ ਦਿੱਤਾ ਕਿ ਸਾਡੀ ਬਟਾਲੇ ਦੀ ਜ਼ਿਲ੍ਹਾ ਟੀਮ, ਉਹਦੇ 'ਚ ਬਹੁਤ ਕਮੀਆਂ, ਜਿਹਦੇ ਕਾਰਨ ਕੰਮ ਵਧੀਆ ਨਹੀਂ ਹੋ ਸਕਦਾ। MP ਦੀ ਅਸੀਂ ਸੀਟ ਲੜ ਰਹੇ ਹਾਂ ਤੇ ਕੰਮ ਅਸੀਂ ਛੋਟਾ ਜਿਹਾ ਕਰ ਰਹੇ ਹਾਂ। ਇਸ ਕਰਕੇ ਮੈਂ ਅਸਤੀਫਾ ਦੇ ਦਿੱਤਾ, ਕਿਉਂਕਿ ਮੈਂ ਆਪਣੇ ਤੇ ਇਲਜ਼ਾਮ ਨਹੀਂ ਲਿਆਉਣਾ ਚਾਹੁੰਦਾ, ਕੱਲ੍ਹ ਬੱਬੂ ਜੀ ਦਾ ਨੁਕਸਾਨ ਹੋ ਜੇ, ਤੇ ਇਸ ਕਰਕੇ ਮੈਂ ਅਸਤੀਫਾ ਦੇ ਦਿੱਤਾ।
ਤੁਸੀਂ ਅਸਤੀਫਾ ਦੇ ਦਿੱਤਾ ਜੀ। ਜੇ ਤੁਸੀਂ ਲੋਕਲ ਲੀਡਰ ਤੋਂ ਦੁਖੀ ਹੋ ਕੇ ਅਸਤੀਫਾ ਦੇ ਦਿੱਤਾ, ਉਹਦੇ ਉੱਪਰ ਇੱਕ ਜ਼ਿਲ੍ਹਾ ਲੈਵਲ ਹੁੰਦਾ, ਉਸ ਤੋਂ ਉੱਪਰ ਇੱਕ ਪੰਜਾਬ ਲੈਵਲ ਹੁੰਦਾ, ਫਿਰ ਮੇਨ ਸਟ੍ਰੀਮ ਹੁੰਦੀ ਆ। ਉਹਨਾਂ ਨਾਲ ਕਦੀ ਕੋਈ ਗੱਲ ਹੋਈ?
ਵੇਖੋ ਜੀ, ਮੈਂ ਪੰਜਾਬ ਦੀਆਂ ਚੰਡੀਗੜ੍ਹ ਦਫ਼ਤਰ BJP office ਦੋ ਤਿੰਨ ਵਾਰੀ ਮੀਟਿੰਗ 'ਚ ਹੋ ਕੇ ਆਇਆ, ਮੀਟਿੰਗ 'ਚ ਬੋਲ ਕੇ ਵੀ ਆਇਆ ਬਕਾਇਦਾ। ਮੈਂ ਉਹਨਾਂ ਨੂੰ ਦੱਸਿਆ ਵੀ ਇਹ ਨਹੀਂ ਮੈਂ ਦੱਸਿਆ ਕਿ ਮੈਂ ਕੋਈ ਖਿਲਾਫ ਬੋਲ ਰਿਹਾ ਸੀ, ਮੈਂ ਦੱਸ ਰਿਹਾ ਸੀ ਕਿ ਸਾਡੇ ਬਟਾਲੇ 'ਚ ਕਮੀਆਂ ਵਾ। ਚਲੋ, ਮੇਰਾ ਰਾਈਟ ਬਣਦਾ ਜੇ ਮੈਂ ਬਟਾਲੇ ਉੱਥੇ ਗਿਆ ਚੰਡੀਗੜ੍ਹ ਦੱਸਾਂ, ਪਰ ਉਹ ਮੈਨੂੰ ਤੇ ਉੱਥੇ ਕੋਈ ਰਿਜ਼ਲਟ ਨਹੀਂ ਆਇਆ। ਉੱਥੇ ਓਨਾ ਕੁ ਕੰਮ ਹੈ, ਮੀਟਿੰਗ ਕਰੋ, ਚਾਹ ਪੀਓ, ਫੋਟੋ ਕਰਾਓ ਤੇ ਬਟਾਲੇ ਚਲੇ ਜਾਓ, ਬਸ, ਕੋਈ ਰਿਜ਼ਲਟ ਨਹੀਂ। ਕਾਰਨ ਕਿ ਲੀਡਰਸ਼ਿਪ ਨੂੰ ਸਮਝ ਹੀ ਨਹੀਂ ਹੈ, ਲੀਡਰਸ਼ਿਪ ਇਸ ਗੱਲ ਨੂੰ ਆਂਦੀ ਨਹੀਂ ਹੈ ਕਿ ਜਦੋਂ ਮੈਂ ਕੋਈ ਆਪਣੇ ਲਈ ਥੋੜ੍ਹਾ ਕਹਿ ਰਿਹਾ ਸੀ, ਮੈਂ ਪਾਰਟੀ ਦੇ ਕਿਉਂ ਆਏ ਦਿਨ ਆਇਆ, ਅੱਜ ਇਲੈਕਸ਼ਨ ਆ ਗਿਆ, ਅੱਜ ਫੰਕਸ਼ਨ ਆ ਗਿਆ, ਕਿਉਂ ਦਿਨ ਆਇਆ? ਮੈਂ ਇਹ ਦਿਨ ਤੋਂ ਪਹਿਲੋਂ ਦੱਸ ਰਿਹਾ, ਅੱਜ ਨਹੀਂ ਬੋਲਿਆ। ਮੈਂ ਪਾਰਟੀ 'ਚ ਪਹਿਲੋਂ ਦਾ ਦੱਸ ਰਿਹਾ ਇਹਨਾਂ ਨੂੰ, ਜਦੋਂ ਦੇ ਇਹਨਾਂ ਦੇ ਬੰਦੇ, ਜਦੋਂ ਸਾਡੇ 'ਚ ਵੇਖੋ, ਤੁਸੀਂ ਕਿੱਡੀ ਵਧੀਆ ਗੱਲ ਕਹੀ ਕਿ BJP 'ਚ ਕਿੱਡੇ ਕਿੱਡੇ ਵੱਡੇ ਲੀਡਰ ਆ ਰਹੇ ਆ। ਮੇਰੇ ਕੋਲ ਮਿਸਾਲ ਵਾ, ਮੇਰੇ ਕੋਲ ਪ੍ਰੂਫ ਵਾ, OBC ਦਾ ਜਨਰਲ ਸੈਕਟਰੀ ਜਦੋਂ ਹੀਰਾ ਜ਼ਿਲ੍ਹਾ ਪ੍ਰਧਾਨ ਬਣਿਆ, ਉਸ ਤੋਂ ਬਾਅਦ ਉਹ ਆਪ 'ਚ ਚਲਾ ਗਿਆ, ਜਦ ਕਿ ਸਾਡੇ 'ਚ ਏਡੇ ਏਡੇ ਵੱਡੇ ਬੰਦੇ ਆ ਰਹੇ ਆ, ਉਹ ਆਪ 'ਚ ਚਲਾ ਗਿਆ। ਇਹਦੇ 'ਚ ਕਮੀ ਹੋਏਗੀ ਤਾਂ ਆਪ 'ਚ ਗਿਆ ਉਹ।
ਤੁਸੀਂ ਕਿੱਥੇ ਜਾ ਰਹੇ ਹੋ?
ਹਾਂਜੀ, ਮੈਂ ਕਿਤੇ ਨਹੀਂ, ਮੈਂ ਸਿਰਫ ਅਸਤੀਫਾ ਦਿੱਤਾ ਆਪਣੇ ਅਹੁਦੇ ਤੋਂ ਹਾਲ ਦੀ ਘੜੀ।
ਨਹੀਂ, ਪਰ ਤੁਹਾਡੀ ਚਰਚਾਵਾਂ ਬਹੁਤ ਨੇ ਵੀ ਤੁਸੀਂ
ਚਰਚਾ ਵੇਖੋ, ਜਦੋਂ ਸ਼ਹਿਰ 'ਚ ਰਹਿਣਾ, ਚਰਚਾ ਹੋਣੀਆਂ ਹੀ ਆ, ਇਲੈਕਸ਼ਨ ਹੈ, ਚਰਚਾ ਤੇ ਹੋਣੀ ਹੀ ਹੋਣੀ ਆ।
ਇਸ ਚਰਚਾ 'ਚ ਸੱਚਾਈ ਕਿੰਨੀ?
ਹਾਂਜੀ, ਸੱਚਾਈ ਨਹੀਂ, ਅਜੇ ਨਹੀਂ ਸੱਚਾਈ ਕੋਈ।
ਪਤਾ ਲੱਗਾ ਵੀ ਕਾਂਗਰਸ ਨਾਲ ਪੈ ਗਈਆਂ ਜੱਫੀਆਂ।
ਜੱਫੀਆਂ ਕਾਹਦੀਆਂ? ਹੁਣ ਛੋਟਾ ਜਿਹਾ ਸ਼ਹਿਰ ਏ, ਮੈਨੂੰ ਟੈਲੀਫੋਨ ਆ ਰਿਹਾ, ਮੇਰੇ ਕੋਲ ਪਾਰਟੀਆਂ ਆ ਰਹੀਆਂ, ਸਾਰੀਆਂ ਆ ਰਹੀਆਂ। ਉਹ ਮੈਂ ਇਸ ਗੱਲ ਕੇ ਲਈ ਅਜੇ ਮੇਰਾ ਕੋਈ ਵਿਚਾਰ ਨਹੀਂ ਹੈ। ਮੈਂ ਸਿਰਫ ਅਸਤੀਫਾ ਦਿੱਤਾ ਕਿ ਕੱਲ੍ਹ ਨੂੰ ਮੇਰੇ ਤੇ ਇਲਜ਼ਾਮ ਨਾ ਲੱਗੇ ਕਿ ਤੇਰੇ ਕੋਲ ਜ਼ਿੰਮੇਵਾਰੀ ਸੀ ਤੇ ਬੱਬੂ ਜੀ ਦਾ ਆਹ ਨੁਕਸਾਨ ਹੋਇਆ, ਇਸ ਕਰਕੇ ਮੈਂ ਅਸਤੀਫਾ ਦੇ ਦਿੱਤਾ।
ਜੇ ਤੁਸੀਂ ਆਪਣੇ ਲੀਡਰਾਂ ਤੋਂ ਤੰਗ ਸੀ, ਇਸੇ ਕਰਕੇ ਫਿਰ 2021 ਦੇ ਵਿੱਚ ਅਕਾਲੀ ਦਲ ਤੋਂ ਚੋਣ ਲੜੀ ਸੀ ਤੁਹਾਡੇ ਬ੍ਰਦਰ ਨੇ, ਅਕਾਲੀ ਦਲ ਤੋਂ ਮਿਊਨਿਸਪਲ ਕੌਂਸਲਰ ਦੀ?
ਨਹੀਂ, ਉਹਦੇ 'ਚ ਵੀ ਬਿਲਕੁਲ ਕਲੀਅਰ ਕੱਟ ਹੈ ਕਿ ਜਿਸ ਦਿਨ ਮੇਰੇ ਪਹਿਲੋਂ ਕਾਗਜ਼ ਭਰੇ ਗਏ, ਮੈਂ ਜ਼ਿਲ੍ਹਾ ਪ੍ਰਧਾਨ ਸੀ OBC ਦਾ, ਠੀਕ ਹੈ ਜੀ, ਮੇਰੇ ਕੋਲ ਜ਼ਿੰਮੇਵਾਰੀਆਂ ਪਹਿਲੋਂ ਵੀ ਰਹੀਆਂ, ਉਸ ਟਾਈਮ ਵੀ ਜ਼ਿੰਮੇਵਾਰੀ ਸੀ। ਮੈਂ ਕਾਗਜ਼ ਭਰੇ, ਜਦੋਂ ਕਾਗਜ਼ ਮੇਰੇ ਫਾਈਨਲ ਤੇ ਲਾਸਟ ਡੇ ਰਹਿ ਗਿਆ, ਰਾਤ ਤੱਕ ਮੈਨੂੰ ਚੰਡੀਗੜ੍ਹੋਂ ਵਾਪਸ ਆਉਂਦੇ ਮੇਰੇ ਕੋਲ ਪਾਰਟੀ ਲਿੱਤੀ ਗਈ ਬਕਾਇਦਾ ਕਿ ਤੁਹਾਨੂੰ ਟਿਕਟ ਦਿੱਤੀ ਗਈ ਹੈ। ਵਾਪਸ ਸਵੇਰੇ 10:30 ਵਜੇ ਮੇਰੀ ਟਿਕਟ ਕੱਟ ਦਿੱਤੀ ਗਈ। ਤੇ ਜਦੋਂ ਟਿਕਟ ਕੱਟ ਦਿੱਤੀ ਗਈ ਤੇ ਉਹ ਫਿਰ ਵੇਖੋ, ਮੈਂ ਪਰਿਵਾਰ ਚੋਂ ਆ, ਜੁਆਇੰਟ ਪਰਿਵਾਰ ਹੈ ਮੇਰਾ, ਰਸੋਈ ਇੱਕ ਹੈ, ਮੇਰਾ ਗੱਲਾ ਇੱਕ ਹੈ। ਮੈਂ ਹੁਣ ਆ ਬੇਇੱਜ਼ਤੀ ਥੋੜ੍ਹਾ ਸ਼ਹਿਰ 'ਚ ਕਰਾਣੀ। ਪਹਿਲੋਂ ਮੇਰਾ ਨਾਂ ਲੈ ਲਿਆ ਕਿ ਜ਼ਿਲ੍ਹਾ ਪ੍ਰਧਾਨ ਲੜੇਗਾ ਟਿਕਟ MC ਦੀ, ਤੇ ਮੇਰੀ ਟਿਕਟ ਕੱਟ ਦਿੱਤੀ ਗਈ। ਤੇ ਫਿਰ ਮੇਰੇ ਪਰਿਵਾਰ ਨੇ ਤੇ ਵੇਖੋ, ਮੇਰਾ ਬ੍ਰਦਰ ਲੜਿਆ, ਮੈਂ ਫਿਰ ਨਹੀਂ ਉਦੋਂ ਇਲੈਕਸ਼ਨ ਲੜਿਆ। ਮੇਰੇ ਬ੍ਰਦਰ ਕੋਲ ਪੰਜਾਬ ਦੀ ਬਜਰੰਗ ਦਲ ਹਿੰਦੁਸਤਾਨ ਦੀ ਜ਼ਿੰਮੇਵਾਰੀ ਹੈ, ਉਹ ਸਮਾਜ ਸੇਵੀ ਏ, ਉਹਨੇ ਟਿਕਟ ਲੜੀ, ਮੈਨੂੰ ਉਹ ਇਹਨਾਂ ਨੇ ਉਹਦੇ ਤੇ ਵੀ ਮੇਰੇ ਤੇ ਲਾਇਆ ਜੀ। ਇਹ ਵੇਖੋ, ਮੈਂ ਹੁਣ ਪਰਿਵਾਰ ਘਰ ਬਦਲ ਲਵਾਂ, ਮੈਂ ਕਿੱਥੇ ਜਾਵਾਂ?
ਮਤਲਬ ਭਰਾ ਨੂੰ ਟਿਕਟ ਦਵਾ ਕੇ ਅਕਾਲੀ ਦਲ ਚੋਂ ਭਰਾ
ਇਹ ਪਹਿਲੇ ਨੰਬਰ ਤੇ ਚਲੋ ਮੇਰੇ ਤੇ ਇਲਜ਼ਾਮ ਲਾ ਰਹੇ ਕਿ ਹਰਾਈ ਉਹ।
ਇਲਜ਼ਾਮ ਨਹੀਂ, ਸੱਚਾਈ ਆ।
ਸੱਚਾਈ ਲਾ ਲਓ, ਸੱਚਾਈ ਤੇ ਸੱਚਾਈ ਤੁਹਾਡੇ ਸਾਹਮਣੇ ਵੀ ਹੈ। 35 ਇਲੈਕਸ਼ਨ 35 ਨੇ ਲੜੇ ਤੇ 5 ਸੀਟਾਂ ਜਿੱਤੀਆਂ, 30 ਜ਼ਿਲ੍ਹਾ ਪ੍ਰਧਾਨ ਨਹੀਂ ਬਚਾ ਸਕਿਆ, 5 ਸੀਟਾਂ ਜਿੱਤੀਆਂ।
ਤੁਸੀਂ ਤਾਂ ਭਾਜਪਾ ਹਰਾਤੀ।
ਹਾਂਜੀ, ਹਾਰ ਗਿਆ ਉਹ, ਹਰਨਾ ਤੇ ਉਹਨੇ ਉਹੋ ਹੀ ਹੈ, ਨਲਾਇਕ ਬੱਚਾ ਲਾਇਆ ਉਹਨੇ, ਹਰਨਾ ਹੀ ਹੈ। ਤੁਸੀਂ ਦੱਸੋ, ਮੈਂ ਜ਼ਿਲ੍ਹਾ ਪ੍ਰਧਾਨ ਪਹਿਲੋਂ ਮੇਰੇ ਕੋਲ ਯੁਵਾ ਮੋਰਚਾ 'ਚ ਮੈਂ ਸੈਕਟਰੀ ਰਿਹਾ, ਵਾਈਸ ਪ੍ਰਧਾਨ ਰਿਹਾ, ਫਿਰ ਮੈਂ ਜ਼ਿਲ੍ਹਾ ਪ੍ਰਧਾਨ ਰਿਹਾ, ਫਿਰ ਕਾਰਜਕਾਰਨੀ ਰਿਹਾ, ਅੰਮ੍ਰਿਤਸਰ ਦਾ ਪ੍ਰਭਾਰੀ ਲਾਇਆ, ਫਿਰ ਹੁਣ ਮੈਨੂੰ ਕਾਰਜਕਾਰਨੀ, ਮੇਰੇ ਕੋਲ 6 ਅਹੁਦੇ ਹੋ ਗਏ। ਜਿਸ ਬੰਦੇ ਨੂੰ ਲਾਇਆ ਉਹ ਲੜਕੇ ਕੋਲ ਤਾਂ ਉਸ ਤੋਂ ਪਹਿਲਾਂ ਉਹਨੂੰ BJP ਦਾ ਪਤਾ ਹੀ ਨਹੀਂ ਹੈ।
ਜੇ ਤੁਸੀਂ ਏਡੇ ਹੀ ਵਫਾਦਾਰ ਸੀ, ਫਿਰ ਤੁਹਾਨੂੰ ਪਾਰਟੀ ਦੇ ਖਿਲਾਫ ਜਾਣ ਦੀ ਜ਼ਰੂਰਤ ਹੀ ਨਹੀਂ ਸੀ।
ਕਿਸ ਤਰ੍ਹਾਂ?
ਜੇ ਤੁਸੀਂ ਵਫਾਦਾਰ ਸੀ ਪਾਰਟੀ ਦੇ, ਪਾਰਟੀ ਨਾਲ ਸਮਝੌਤਾ ਸੀ ਤੁਹਾਡਾ ਕਿ ਚਲੋ ਤੁਹਾਨੂੰ 6 ਅਹੁਦੇ ਦੇ ਦਿੱਤੇ, ਫਿਰ ਤੁਹਾਨੂੰ 2021 ਦੇ ਵਿੱਚ ਪਾਰਟੀ ਦੀ ਮੁਖਾਲਫਤ ਕਰਨ ਦੀ ਕੀ ਜ਼ਰੂਰਤ ਸੀ?
ਓਹੋ, ਗੱਲ ਨਹੀਂ ਸਮਝੇ ਕਿ ਜਦੋਂ ਮੈਨੂੰ ਪਤਾ ਵਾ ਕਿ MC ਜਿੱਤਾਂਗੇ ਤੇ ਇਹਨਾਂ ਦਾ ਗ੍ਰਾਫ ਬਣੇਗਾ, ਜਦੋਂ ਇਹਨਾਂ ਨੇ ਬੰਦੇ ਹੀ ਗਲਤ ਲਾਣੇ ਆ ਤੇ ਫਿਰ ਗ੍ਰਾਫ ਡਾਊਨ ਹੀ ਜਾਣਾ ਸੀ ਇਹਨਾਂ ਦਾ।
ਇਹ ਹੁਣ ਵੀ ਜੇ ਅਸਤੀਫਾ ਦਿੱਤਾ ਤੇ ਇਲੈਕਸ਼ਨ ਕੋਡ ਲੱਗਣ ਤੋਂ ਪਹਿਲਾਂ ਦੇ ਦਿੰਦੇ।
ਹਾਂਜੀ।
ਇਲੈਕਸ਼ਨ ਕੋਡ ਲੱਗਣ ਤੋਂ।
ਵੇਖੋ, ਮੇਰੀ ਸੁਣੋ, ਮੈਨੂੰ ਫਿਰ ਵੀ ਆਸ ਸੀ। ਉਹਦੀ ਉਦਾਹਰਨ ਤੁਹਾਨੂੰ ਡੋਲੀ ਬੇਕਰੀ ਉਹਨਾਂ ਨੇ ਥੋੜ੍ਹੇ ਦਿਨ ਪਹਿਲਾਂ ਦੇ ਦਿੱਤੀ ਹੈ। ਉਹਨੇ ਵੀ ਕਿਹਾ ਵਾ ਕਿ ਮੈਂ ਕੱਲ੍ਹ ਤੱਕ BJP ਸੀ, ਕੱਲ੍ਹ ਤੱਕ ਮੈਂ BJP, ਮੇਰਾ BJP 'ਚ ਹੀ ਪਿਆਰ, BJP ਨਾਲ ਹੀ ਸਭ ਕੁਝ। ਮੈਂ ਗਿਆ ਹੀ ਇਸ ਕਰਕੇ ਕਿ ਸਾਨੂੰ ਕਿਤੇ ਮਤਲਬ ਕਿ ਬੁਲਾਇਆ ਹੀ ਨਹੀਂ ਗਿਆ, ਸਾਨੂੰ ਦੱਸਿਆ ਹੀ ਨਹੀਂ ਗਿਆ। ਜਦ ਕਿ ਇਹ ਬੱਬੂ ਹੋਣੇ ਗਵਾਹ ਨੇ, ਪੁੱਛ ਲਓ ਬੱਬੂ ਹੋਣਾਂ ਨੂੰ ਕਿ ਉਹਨਾਂ ਨੂੰ ਪਤਾ ਵਾ ਕਿ ਫਲਾਣਾ ਕਾਰਜਕਰਤਾ ਕਿਤੇ ਉਹਨਾਂ ਨੂੰ ਲਈ ਫਿਰਦੇ ਪਏ ਨੇ। ਜਿੱਦਣ ਉਹ ਕੰਮ ਮੰਨ ਲਓ ਕਿਤੇ ਬਟਾਲੇ ਆਏ ਵੀ ਏ, ਉਹਨਾਂ ਨਾਲ ਕੋਈ ਨਹੀਂ। ਸੁੱਖੀ ਰੰਧਾਵੇ ਨੇ ਜਿੱਦਣ ਕਾਗਜ਼ ਭਰੇ ਆ, ਉਹਨਾਂ ਨਾਲ 10-15 MC ਤੁਰੇ ਫਿਰਦੇ ਪਏ ਨੇ, ਇਹਨਾਂ ਨਾਲ ਤੇ MC ਹੈ ਨਹੀਂ ਕੋਈ।
ਕਾਂਗਰਸ ਬੋਲਦੀ ਪਈ।
ਨਹੀਂ, ਕਾਂਗਰਸ ਨਹੀਂ ਬੋਲ ਰਹੀ, ਮੈਂ ਸੱਚਾਈ ਚਿਹਰਾ ਦੱਸ ਰਿਹਾ। ਮੈਂ ਕੋਈ ਕਾਂਗਰਸ ਦੇ ਵਿੱਚ ਥੋੜਾ ਗਿਆ, ਮੈਂ ਸਿਰਫ ਚਿਹਰਾ ਦੱਸ ਰਿਹਾ ਕਿ ਆਹ ਵਾ ਚੱਲਦਾ ਪਿਆ, ਰਿਜ਼ਲਟ ਇਹ ਆਣਾ ਵਾ ਤੁਹਾਨੂੰ। ਕਿਤੇ ਭੁਲੇਖੇ 'ਚ ਨਾ ਰਹੇ ਕਿ ਆਏ ਆ ਗੁਜਬੇ ਤੇ BJP ਇਹਨਾਂ ਨੇ ਜਿਤਾ ਦੇਣਾ, ਇਹਨਾਂ ਨੇ ਨਹੀਂ ਜਿਤਾਣਾ ਤੁਹਾਨੂੰ, ਮੈਂ ਅੱਜ ਵੀ ਕਹਿ ਰਿਹਾ।
ਸਾਰੀ ਭਾਜਪਾ ਲੱਗੀ ਦੀ ਬਟਾਲੇ ਦੇ ਨੁੱਕੜ ਨੁੱਕੜ ਮੀਟਿੰਗਾਂ ਹੋਣ ਡੀਆਂ।
ਉਹ ਭਾਜੀ, ਮੈਂ ਬਟਾਲੇ 'ਚ ਰਹਿ ਰਿਹਾ, ਮੈਂ ਕੋਈ ਕਿਤੇ ਬਾਹਰ ਨਹੀਂ ਰਹਿ ਰਿਹਾ, ਬਟਾਲੇ ਸ਼ਹਿਰ ਦਾ ਮੈਂ ਵਸਨੀਕ ਵਾਂ। ਮੈਨੂੰ ਤੇ ਅਜੇ ਤੱਕ ਕਾਰਜਕਰਤਾ ਘਰੋਂ ਨਿਕਲਿਆ ਨਹੀਂ ਨਜ਼ਰ ਆਇਆ।
ਕਿਹੜਾ ਨਹੀਂ ਨਜ਼ਰ ਆਇਆ?
ਹਾਂਜੀ, ਮੈਂ ਹੁਣ ਕਾਰਜਕਰਤਾ ਦਾ, ਜਿੰਨੇ ਸਾਡੇ ਕੋਲ ਪਹਿਲੇ ਜ਼ਿੰਮੇਵਾਰੀਆਂ ਕਾਰਜਕਰਤਾ ਨੇ, MC ਤੱਕ ਨਹੀਂ ਬਾਹਰ ਆਏ ਅਜੇ ਤੱਕ।
ਕਿਹੜਾ ਨਹੀਂ ਆਇਆ?
ਹਾਂਜੀ?
ਕਿਹੜਾ ਨਹੀਂ ਆਇਆ?
ਵਿਨੇ ਮਹਾਜਨ ਕਿੱਥੇ ਆ? ਵਿਵੇਕ ਮੋਰਗਲ ਕਿੱਥੇ? ਪੰਜਾਬ ਪ੍ਰਧਾਨ ਰਹੇ ਨੇ। ਰਜੀਵ ਮੋਰਗਲ MC ਦਾ ਇਲੈਕਸ਼ਨ ਲੜਿਆ, ਕਿੱਥੇ? ਜਨਰਲ ਸੈਕਟਰੀ ਆਪਣੇ ਰੰਜਨ ਜੀ ਨੇ, ਵਿਜੇ ਫੌਜੀ ਜਿਹੜਾ ਸਾਡੇ ਸਿਵਲ ਲਾਈਨ ਦਾ ਪ੍ਰਧਾਨ ਰਿਹਾ, ਹੋਰ ਵੀ ਕਿੰਨੇ ਨੇ ਲੀਡਰ।
ਉਹ ਆਪਣਾ ਕੰਮ ਕਰਦੇ ਹੋਣ।
ਕਲਿਆਣ ਕਿੱਥੇ? ਜਿਹਦਾ ਟਾਸਕ ਕੀਤਾ ਸੀ, ਜਿਹੜਾ MC, ਉਹ ਕਿੱਥੇ ਐ ਇਸ ਟਾਈਮ? ਜਦੋਂ ਇਹਨਾਂ ਕੋਲ ਮੋਰਚਿਆਂ ਤੇ ਬੰਦੇ ਹੀ ਨਹੀਂ ਹੈ, ਕਿੱਦਾਂ ਜਿੱਤਣਗੇ? ਮੈਨੂੰ ਤੇ ਸਮਝ ਨਹੀਂ ਆਉਂਦੀ। ਸਿਰਫ ਇਹ ਹੀਰੇ ਵੱਲ ਵੇਖ ਕੇ ਜਾਂ ਉਹਦਾ ਦਫ਼ਤਰ ਵੇਖ ਕੇ ਜਾਂ ਉਹਦੇ 10-12 ਬੰਦੇ ਵੇਖ ਕੇ ਉਹ ਸਮਝਾਈ ਯਾਰ, ਬੱਬੂ ਹੁਣ ਸੁਜਾਨਪੁਰੋਂ ਆਏ ਨੇ, ਉਹਨਾਂ ਨੂੰ ਕੀ ਪਤਾ ਬਟਾਲੇ ਕੀ ਚੱਲਦਾ ਪਿਆ?
ਤੁਹਾਨੂੰ ਪਤਾ?
ਮੈਂ ਤਾਂ ਪਤਾ ਵਾ ਤੇ ਤਾਂ ਹੀ ਬੋਲ ਰਿਹਾ। ਹੁਣ ਮੈਂ ਕੋਈ ਐਵੇਂ ਥੋੜਾ ਬੋਲੀ ਜਾ ਰਿਹਾ ਵਾਂ, ਮੈਨੂੰ ਸੱਚਾਈ ਦਾ ਪਤਾ। ਮੈਂ ਉਹਨਾਂ ਦੇ ਵਿਸ਼ੇਸ਼ ਲਈ ਇੰਨੀ ਗੱਲ ਬੋਲ ਰਿਹਾ ਵਾਂ ਕਿ ਆਹ ਮਸਲਾ ਵਾ ਇੱਥੇ, ਇਹ ਮਸਲਾ ਕਲੀਅਰ ਕਰ ਲੋਗੇ ਤੇ ਪਾਸ ਹੋ ਜਾਓਗੇ, ਨਹੀਂ ਤੇ ਇਹਨਾਂ ਦਾ ਤੇ ਮੈਂ ਕੱਲ ਦੱਸਿਆ ਹੀ ਏ ਕਿ ਇਹਨਾਂ ਨੇ ਬਸਤੇ ਚੁੱਕਣੇ ਨੇ, ਉਸ ਤੋਂ ਬਾਅਦ ਗੁੰਮ।
ਸੁਰੇਸ਼ ਕੁਮਾਰ ਸੋਨੂ ਪਲਾਜ਼ਾ ਆਪਣੀ ਪਾਰਟੀ ਦੇ ਖਿਲਾਫ ਬੋਲ ਰਹੇ ਨੇ। ਕਹਿੰਦੇ ਨੇ ਕਿ ਬੱਬੂ ਜਿਹੜੇ ਕਿ ਉਮੀਦਵਾਰ ਨੇ, ਠਾਕੁਰ ਦਿਨੇਸ਼ ਬੱਬੂ, ਇਹ ਸੁਜਾਨਪੁਰ ਤੋਂ ਆਏ, ਇਹਨਾਂ ਨੂੰ ਅਸਲ ਸਥਿਤੀ ਦਾ ਨਹੀਂ ਪਤਾ। ਕਈ ਲੀਡਰਾਂ ਦੇ ਨਾਮ ਲੈਂਦੇ ਆ ਕਿ ਉਹ ਕੰਮ ਨਹੀਂ ਕਰਦੇ, ਪਰ ਹੋ ਸਕਦਾ ਕਿ ਉਹ ਕੰਮ ਕਰਦੇ ਹੋਣ, ਇਹਨਾਂ ਦੀਆਂ ਨਜ਼ਰਾਂ 'ਚ ਨਹੀਂ ਕਰਦੇ। ਇਹਨਾਂ ਨੇ ਆਪਣੀ OBC cell ਦੀ ਪੰਜਾਬ ਦੀ ਕਾਰਜਕਾਰਨੀ ਤੋਂ ਅਸਤੀਫਾ ਦੇ ਦਿੱਤਾ। ਆਖਦੇ ਨੇ ਕਿ ਕਾਂਗਰਸ ਦੇ ਜਿੱਦਣ ਕਾਗਜ਼ ਭਰੇ ਗਏ ਉਮੀਦਵਾਰ ਵੱਲੋਂ, ਬਹੁਤ ਸਾਰੇ ਲੋਕ ਨਾਲ ਸੀ, ਪਰ ਜਿੱਦਣ ਦਿਨੇਸ਼ ਬੱਬੂ ਕਾਗਜ਼ ਭਰਦੇ, ਉਹਨਾਂ ਦੇ ਨਾਲ ਕੋਈ ਨਹੀਂ ਸੀ। ਇਹ ਗੱਲਾਂ ਅਸੀਂ ਨਹੀਂ, ਸੁਰੇਸ਼ ਕੁਮਾਰ ਸੋਨੂ ਪਲਾਜ਼ਾ ਆਖਦੇ ਨੇ। 4 ਜੂਨ ਨੂੰ ਪਤਾ ਲੱਗ ਜਾਏਗਾ ਕਿ ਇਹਨਾਂ ਦੀਆਂ ਗੱਲਾਂ 'ਚ ਕਿੰਨੀ ਕੁ ਸੱਚਾਈ ਹੈ। ਕੈਮਰਾਮੈਨ ਬੰਟੀ ਦੇ ਨਾਲ 7 seas TV Australia.